ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਹ ਇੱਕ ਸਪਾਈ ਕੈਮਰਾ ਜਿਹਨੂੰ ਆਪਾਂ ਹਿਡਨ ਕੈਮਰਾ ਕਹਿੰਦੇ ਆ ਜੋ ਕਿ ਇਹ ਛੋਟੇ-ਛੋਟੇ ਯੂਨਿਟ ਵਿੱਚ ਪਾਇਆ ਜਾਂਦਾ ਹੈ ਮੋਬਾਈਲ ਦੇ ਚਾਰਜਰ ਚ ਪਾਇਆ ਜਾਂਦਾ ਹੈ ਪੈਨ ਦੇ ਵਿੱਚ ਪਾਇਆ ਜਾਂਦਾ ਹੈ ਕਾਫੀ ਜਿੰਨਾਂ ਦੇ ਵਿੱਚ ਪਾਇਆ ਜਾਂਦਾ ਹੈ ਅਜਿਹਾ ਇੱਕ ਮਾਲਾ ਨੌਇਡਾ ਦੇ 70 ਸੈਕਟਰ ਤੋਂ ਸਾਹਮਣੇ ਆਇਆ ਹੈ ਜਿਹਦੇ ਵਿੱਚ ਇੱਕ ਪ੍ਰੀ-ਵੇ ਸਕੂਲ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਦਾ ਹੈ ਬਾਥਰੂਮ ਦੇ ਅੰਦਰ ਇੱਕ ਸਪਾਈ ਕੈਮਰਾ ਮਿਲਦਾ ਹੈ ਜਦੋਂ ਉਹ ਅਧਿਆਪਕਾ ਬਾਥਰੂਮ ਦੇ ਵਿੱਚ ਜਾਂਦੀ ਹੈ ਤੇ ਉਹਨੂੰ ਇੱਕ ਲਾਈਟ ਜਲਦੀ ਰਿਕਦੀ ਹੈ ਜਿਹਦੇ ਵਿੱਚ ਉਹ ਉਤਾਰਦੀ ਹੈ ਗਾੜ ਨੂੰ ਲਾ ਕੇ ਉਹ ਮਤਲਬ ਉਤਾਰਿਆ ਜਾਂਦਾ ਤੇ ਮਤਲਬ ਦੇ ਅੰਦਰ ਸਪਾਈ ਕੈਮਰਾ ਮਿਲਦਾ ਹੈ ਤੇ ਜਦੋਂ ਉਹ ਡਾਇਰੈਕਟਰ ਨੂੰ ਕੰਪਲੇਨਟ ਕਰਦੀ ਹੈ ਤੇ ਡਾਇਰੈਕਟਰ ਤੇ ਵਾਈਸ ਪ੍ਰੈਸਿਡੈਂਟ ਦੋਵਾਂ ਨੇ ਕੋਈ ਵੀ ਸੁਣਵਾਈ ਨਹੀਂ ਕਰਦੇ ਤੇ ਉਸ ਤੋਂ ਬਾਅਦ ਉਹ ਥਾਣੇ ਪਹੁੰਚ ਜਾਂਦੀ ਹੈ ਥਾਣੇ ਪਹੁੰਚਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਸਪਾਈ ਕੈਮਰਾ ਇੱਕ ਵਾਰ ਪਹਿਲਾਂ ਵੀ ਉਹ ਸਕੂਲ ਦੇ ਵਿੱਚ ਫੜਿਆ ਗਿਆ ਸੀਗਾ ਤੇ ਅਧਿਆਪਕਾਂ ਨੇ ਪਹਿਲਾਂ ਵੀ ਇਸ ਚੀਜ਼ ਦੀ ਸ਼ਿਕਾਇਤ ਕੀਤੀ ਸੀ ਡਾਇਰੈਕਟਰ ਨੂੰ ਪਰ ਡਾਇਰੈਕਟਰ ਨੇ ਕੋਈ ਵੀ ਕਾਰਵਾਈਆਂ ਕੋਈ ਵੀ ਉਹ ਨਹੀਂ ਕੀਤਾ ਤੇ ਜਦੋਂ ਇਹ ਨਿਜੀ ਤਰ੍ਹਾਂ ਪੁੱਛਿਆ ਗਿਆ ਗਾਰਡ ਕੋਲੋਂ ਨਿਜੀ ਤਰ੍ਹਾਂ ਪੁੱਛਿਆ ਗਿਆ ਕਿ ਇਹ ਸਪਾਈ ਕੈਮਰਾ ਕਿੰਨੇ ਕਿੱਹਾ ਲਗਾ ਨੂੰ ਤੇ ਉਹਨੇ ਡਾਇਰੈਕਟਰ ਦਾ ਨਾਮ ਲਿਆ ਜਿਨ੍ਹਾਂ ਦਾ ਨਾਮ ਨਵਨੀਤ ਸਹਾਏ ਹੈ ਉਹਨਾਂ ਦਾ ਨਾਮ ਲਿੱਤਾ ਗਿਆ ਕਿ ਨਵਨੀਤ ਸਹਾਏ ਨੇ ਹੀ ਇਹ ਸਪਾਈ ਕੈਮਰਾ ਆਪਣੇ ਸਕੂਲ ਦੇ ਵਿੱਚ ਲਗਾਉਣ ਨੂੰ ਕਿਹਾ ਸੀ ਸਕੂਲ ਇੱਕ ਐਸੀ ਚੀਜ਼ ਹੈ ਜਿੱਥੇ ਕਿ ਪਰਿਵਾਰ ਆਪਣੇ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦਾ ਹੈ ਆਪਣੇ ਫਿਊਚਰ ਬ੍ਰਾਈਟ ਕਰਨ ਵਾਸਤੇ ਭੇਜਦਾ ਹੈ ਤੇ ਉੱਥੇ ਆ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿ ਸਪਾਈ ਕੈਮਰੇ ਬਾਥਰੂਮ ਦੇ ਵਿੱਚ ਮਿਲ ਰਹੇ ਨੇ ਹੁਣ دیر ਰਾਤ ਮੰਗਲਵਾਰ ਨੂੰ ਨਵਨੀਤ ਸਹਾਏ ਨੂੰ ਪੁਲਿਸ ਵੱਲੋਂ ਹਿਰਾਸਤ ਚ ਲਿੱਤਾ ਗਿਆ ਹੈ ਤੇ ਪੁੱਛਗਿੱਛ ਚ ਜਾਰੀ ਹੈ ਤੇ ਜੋ ਐਨਆਰ ਨਾਲ ਮਿਲਦੇ ਜੋ ਪ੍ਰੈਜ਼ੀਡੈਂਟ ਸੀਗੇ ਉਹਨਾਂ ਦੇ ਵੀ ਐਫਆਈਆਰ ਦਰਜ ਕੀਤੀ ਗਈ ਹੈ ਉਹਨਾਂ ਦੀ ਪਾਲ ਜਾਰੀ ਹੈ ਤੇ ਨਵਨੀਤ ਸਹਾਏ ਨੂੰ ਪੁਲਿਸ ਲੈ ਕੇ ਜਾ ਚੁੱਕੀ ਹੈ ਤੇ ਕਾਰਵਾਈ ਚੱਲ ਰਹੀ ਹੈ ਤੇ ਜਿਹੜੀ ਅਧਿਆਪਿਕਾ ਇਹ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਅਧਿਆਪਿਕਾ ਨੇ ਕਿਹਾ ਥਾਣੇ ਦੇ ਵਿੱਚ ਕਿ ਮੈਂ ਪਹਿਲਾਂ ਵੀ ਇਸ ਰਿਗਾਰਡਿੰਗ ਇਹਨਾਂ ਨਾਲ ਕੰਪਲੇਂਟ ਕੀਤੀ ਸੀਗੀ ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਇਸ ਕਰਕੇ ਉਹਨੂੰ ਹੁਣ ਹਾਰ ਕੇ ਥਾਣੇ ਦੇ ਵਿੱਚ ਆ ਕੇ ਕੰਪਲੇਂਟ ਕਰਾਣੀ ਪਈ ਅਸੀਂ ਇਦਾਂ ਦੇ ਅਧਿਆਪਕਾਂ ਨੂੰ ਦਿਲੋਂ ਸਲੂਟ ਕਰਦੇ ਹਾਂ ਜੋ ਇੱਕ ਇੱਕ ਬੱਚੇ ਤੇ ਪੂਰਾ ਧਿਆਨ ਰੱਖਦੇ ਨੇ ਸਪਾਈ ਕੈਮਰਾ ਤੇ ਧਿਆਨ ਰੱਖਦੇ ਨੇ ਅਗਰ ਇਹ ਕੈਮਰਾ ਜਾਂ ਜੋ ਵੀ ਇੱਕ ਤੇ ਹੋਰ ਲਗਾਇਆ ਜਾਂਦਾ ਜਾਂ ਕਿਸੇ ਦੀ ਵੀਡੀਓ ਜਾਂ ਕੋਈ ਐਮਐਸ ਲੀਕ ਹੋ ਜਾਂਦਾ ਤੇ ਕੱਲ ਨੂੰ ਕਿੱਥੇ ਦੀ ਗੱਲ ਕਿੱਥੇ ਪਹੁੰਚ ਜਾਂਦੀ ਹੈ